B C ਦੇ ਵਿਸਤਾਰ ਕੀਤੇ ਹੀਟ ਪੰਪ ਪ੍ਰੋਗਰਾਮ ਦੇ ਲਈ ਹੁਣ ਅਰਜ਼ੀਆਂ ਵੀ ਲਈਆਂ ਜਾ ਰਹੀਆਂ ਨੇ ਤੇ ਇਸ ਦੇ ਨਾਲ ਵਧੇਰੇ ਪਰਿਵਾਰਾਂ ਨੂੰ ਗਰਮੀਆਂ ਦੇ ਵਿੱਚ ਠੰਡੇ ਰਹਿਣ ਤੇ ਸਰਦੀਆਂ ਵਿੱਚ ਨਿੱਘੇ ਰਹਿਣ ਦੇ ਵਿੱਚ ਮਦਦ ਮਿਲੇਗੀ। ਇਸ ਦੇ ਨਾਲ ਪਰਿਵਾਰਾਂ ਨੂੰ ਡਾਲਰ ਚੌਵੀ ਹਜ਼ਾਰ ਤੱਕ ਦੀ ਬਚਤ ਵੀ ਹੋਵੇਗੀ। Clean B C Better Homes Energy Savings Program ਇਸ ਵੇਲੇ ਖੁੱਲ੍ਹਾ ਹੈ ਤੇ ਇਸੇ ਦੇ ਤਹਿਤ B C ਦੇ ਲੋਕਾਂ ਨੂੰ ਹੀਟ ਪੰਪ ਅਪਗ੍ਰੇਡ ਕਰਨ ਦੇ ਲਈ ਡਾਲਰ ਸੋਲਾਂ ਹਜ਼ਾਰ ਤੱਕ ਦੀ ਛੋਟ ਦਿੱਤੀ ਜਾ ਰਹੀ ਹੈ। Clean B C Better Homes Energy Savings Program ਇਸ ਵੇਲੇ ਖੁੱਲ੍ਹਾ ਹੈ ਤੇ ਇਸ ਦੇ ਤਹਿਤ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਨੂੰ ਹੀਟ ਪੰਪ ਅਪਗ੍ਰੇਡ ਕਰਨ ਦੇ ਲਈ ਡਾਲਰ ਸੋਲਾਂ ਹਜ਼ਾਰ ਤੱਕ ਦੀ ਛੋਟ ਦਿੱਤੀ ਜਾ ਰਹੀ ਹੈ। ਅਜਿਹਾ ਇਸ ਪ੍ਰੋਗਰਾਮ ਦੇ ਵਿੱਚ ਹੀਟ ਪੰਪਾਂ ਦੇ ਅਪਗ੍ਰੇਡਾਂ ਲਈ ਉਪਲਬਧ ਛੋਟਾਂ ਨੂੰ ਵਧਾਉਣ ਤੇ ਮੱਧ ਆਮਦਨ ਵਾਲੇ ਪਰਿਵਾਰਾਂ ਲਈ ਆਮਦਨ ਦਾ ਇੱਕ ਹੋਰ ਪੱਧਰ ਜੋੜਨ ਦੇ ਨਾਲ ਸੰਭਵ ਹੋ ਰਿਹਾ ਹੈ। ਇਸ ਦਾ ਮਤਲਬ ਇਹ ਹੈ ਕਿ ਇਸ ਵਿਸਤਾਰ ਕੀਤੇ ਪ੍ਰੋਗਰਾਮ ਰਾਹੀਂ ਬਹੁਤ ਸਾਰੇ ਪਰਿਵਾਰ ਆਪਣੇ ਘਰ ਦੇ ਹੀਟਿੰਗ ਸਿਸਟਮ ਨੂੰ ਮੁਫਤ ਪੰਪ ਵਿੱਚ ਬਦਲ ਸਕਦੇ ਨੇ ਤੇ ਅਜਿਹਾ ਕਰਨ ਦੇ ਲਈ ਉਹਨਾਂ ਨੂੰ ਪੰਪ ਦੀ ਪੂਰੀ ਕੀਮਤ ਅਦਾ ਕਰਨ ਦੀ ਲੋੜ ਨਹੀਂ ਹੋਵੇਗੀ। ਇਸ ਦੀ ਬਜਾਏ ਅਰਜ਼ੀ ਦੇਣ ਵਾਲੇ ਲੋਕ ਇਸ ਗੱਲ ਦੀ ਪੁਸ਼ਟੀ ਕਰਨ ਲਈ ਪ੍ਰੋਗਰਾਮ ਦੇ ਵਿੱਚ ਰਜਿਸਟਰਡ ਕਰ ਸਕਦੇ ਨੇ ਕਿ ਉਹ ਛੋਟ ਲਈ ਯੋਗ ਹਨ ਤੇ ਉਹਨਾਂ ਨੂੰ ਕਿੰਨੀ ਛੋਟ ਮਿਲ ਸਕਦੀ ਹੈ। ਇਸ ਤੋਂ ਬਾਅਦ ਕੰਟਰੈਕਟ ਆਪਣੀ ਆਖਰੀ ਇਨਵੋਇਸ ਦੇ ਵਿੱਚੋਂ ਛੋਟਾਂ ਦੀ ਕਟੌਤੀ ਕਰਨਗੇ। ਜੇ ਤੁਸੀਂ ਕਦੇ ਵੀ ਆਪਣੀ ਘਰੇਲੂ ਊਰਜਾ ਦੀ ਲਾਗਤ ਨੂੰ ਘਟਾਉਣ ਦੇ ਲਈ ਹੀਟ ਪੰਪ ਲਗਵਾਉਣ ਬਾਰੇ, ਗਰਮੀਆਂ ਦੇ ਵਿੱਚ ਆਪਣੇ ਘਰ ਨੂੰ ਠੰਡਾ ਰੱਖਣ ਬਾਰੇ ਤੇ ਇਸ ਦੇ ਨਾਲ ਨਾਲ ਵਾਤਾਵਰਣ ਪੱਖੋਂ ਵਧੇਰੇ ਸਾਫ਼ ਸੁਥਰੇ B C ਦੇ ਨਿਰਮਾਣ ਵਿੱਚ ਮਦਦ ਕਰਨ ਬਾਰੇ ਸੋਚਿਆ ਹੈ, ਤਾਂ ਹੁਣ ਅਜਿਹਾ ਕਰਨ ਦਾ ਸਮਾਂ ਆ ਗਿਆ ਹੈ। ਵਾਤਾਵਰਣ ਤੇ ਜਲਵਾਯੂ ਤਬਦੀਲੀ ਕਾਰਜਨੀਤੀ ਦੇ ਮੰਤਰੀ ਜਾਰਜ ਹੇਮਨ ਨੇ ਕਿਹਾ ਹੈ ਕਿ ਇਸ ਪ੍ਰੋਗਰਾਮ ਦਾ ਵਿਸਤਾਰ ਕਰਕੇ ਅਸੀਂ ਹਜ਼ਾਰਾਂ ਹੋਰ ਲੋਕਾਂ ਤੇ ਪਰਿਵਾਰਾਂ ਨੂੰ ਇਹ ਤਬਦੀਲੀ ਕਰਨ ਤੇ ਹੀਟ ਪੰਪਾਂ ਦੇ ਕਈ ਫਾਇਦੇ ਉਠਾਉਣ ਦੇ ਵਿੱਚ ਮਦਦ ਕਰ ਰਹੇ ਹਾਂ। ਇਸ ਵਿਸਤਾਰ ਕੀਤੇ ਪ੍ਰੋਗਰਾਮ ਦੇ ਜ਼ਰੀਏ ਦੋ ਬਾਲਗਾਂ ਤੇ ਦੋ ਬੱਚਿਆਂ ਵਾਲੇ ਚਾਰ ਮੈਂਬਰਾਂ ਦੇ ਅਜਿਹੇ ਪਰਿਵਾਰ, ਜਿਨ੍ਹਾਂ ਦੀ ਟੈਕਸ ਤੋਂ ਪਹਿਲਾਂ ਹੀ ਆਪਣੀ ਸਾਂਝੀ ਸਾਲਾਨਾ ਆਮਦਨ ਡਾਲਰ ਇੱਕ ਸੌ ਪਚਾਸੀ ਤੋਂ ਛੇ ਸੌ ਵੀਹ ਜਾਂ ਇਸ ਤੋਂ ਘੱਟ ਹੈ, ਹੁਣ ਹੀਟ ਪੰਪ ਲਗਵਾਉਣ ਵਾਲੀ ਦਸ ਹਜ਼ਾਰ ਪੰਜ ਸੌ ਤੱਕ ਦੀ ਛੋਟ ਲਈ ਯੋਗ ਹੈ। ਇਸ ਤੋਂ ਪਹਿਲਾਂ ਚਾਰ ਮੈਂਬਰਾਂ ਦੇ ਪਰਿਵਾਰ ਲਈ ਆਮਦਨ ਦੀ ਸੀਮਾ ਇੱਕ ਲੱਖ ਚੌਦਾਂ ਹਜ਼ਾਰ ਛੇ ਸੌ ਸੰਤਾਲੀ ਸੀ। ਹੀਟ ਪੰਪ ਲਗਵਾਉਣ ਦੀ ਔਸਤਨ ਲਾਗਤ ਅੱਠ ਹਜ਼ਾਰ ਅਤੇ ਉੱਨੀ ਹਜ਼ਾਰ ਦੇ ਵਿਚਕਾਰ ਹੁੰਦੀ ਹੈ, ਜੋ ਉਸ ਲਈ ਲੋੜੀਂਦੇ ਉਪਕਰਨਾਂ ਦੀ ਕਿਸਮ ਅਤੇ ਹੀਟਿੰਗ ਲੋਡ ਤੇ ਨਿਰਭਰ ਕਰਦੀ ਹੈ। ਚਾਰ ਮੈਂਬਰਾਂ ਦੇ ਅਜਿਹੇ ਪਰਿਵਾਰ ਲਈ ਜਿਨ੍ਹਾਂ ਦੀ ਸਾਲਾਨਾ ਆਮਦਨ ਡਾਲਰ ਸਤਾਸੀ ਹਜ਼ਾਰ ਤਿੰਨ ਸੌ ਵੀਹ ਤੋਂ ਘੱਟ ਹੈ, ਲਈ ਹੀਟ ਪੰਪ ਲਈ ਛੋਟ ਦੀ ਰਕਮ ਡਾਲਰ ਨੌਂ ਹਜ਼ਾਰ ਪੰਜ ਸੌ ਤੋਂ ਵਧਾ ਕੇ ਡਾਲਰ ਸੋਲਾਂ ਹਜ਼ਾਰ ਤੱਕ ਕਰ ਦਿੱਤੀ ਗਈ ਹੈ। B C ਦੇ ਵਸਨੀਕਾਂ ਨੂੰ ਆਉਣ ਵਾਲੀ ਗਰਮੀ ਦੀ ਲਹਿਰ ਦਾ ਸਾਹਮਣਾ ਕਰਨ ਦੇ ਲਈ ਕਿਹਾ ਜਾ ਰਿਹਾ ਹੈ, ਜੋ ਤਾਪਮਾਨ ਨੂੰ ਤੀਹ ਡਿਗਰੀ ਤੇ ਇਸ ਤੋਂ ਵੱਧ ਦੇ ਉੱਚੇ ਪੱਧਰ ਤੱਕ ਭੇਜ ਸਕਦਾ ਹੈ। ਜਿਹਾ ਮੌਸਮ ਵਿਗਿਆਨੀਆਂ ਨੇ ਕਿਹਾ ਕਿ ਗਰਮੀ ਵੈਨਕੂਵਰ ਆਈਲੈਂਡ ਤੋਂ ਸ਼ੁਰੂ ਹੋਵੇਗੀ ਤੇ ਸ਼ਨੀਵਾਰ ਦੇ ਅਖੀਰਲੇ ਹਿੱਸੇ ਦੇ ਵਿੱਚ ਅੰਦਰੂਨੀ ਹਿੱਸੇ ਨੂੰ ਹਿੱਟ ਕਰਦੇ ਹੋਏ ਪੂਰੇ ਸੂਬੇ ਦੇ ਵਿੱਚ ਯਾਨੀ ਪੂਰਬ ਵੱਲ ਨੂੰ ਵਧੇਗੀ। ਊਰਜਾ ਮੰਤਰੀ ਜੈਸੀ ਔਸਬੋਰਨ ਨੇ ਕਿਹਾ ਹੈ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਘਰ ਜਾਂ ਜਨਤਕ ਥਾਵਾਂ ਜਿਵੇਂ ਕਿ ਕੂਲਿੰਗ, ਏਅਰ ਕੰਡੀਸ਼ਨਿੰਗ ਇਮਾਰਤਾਂ ਤੇ ਬਾਹਰੀ ਵਾਟਰ ਮਿਸਟਿੰਗ ਸਟੇਸ਼ਨਾਂ ਨੂੰ ਲੱਭਣ ਦੇ ਲਈ ਕਿੱਥੇ ਜਾਣਾ ਹੈ। ਇਸ ਲਈ ਹੀਟ ਪੰਪ ਵਰਗੀ ਸਹੂਲਤ ਵੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਜਿਸ ਦੇ ਨਾਲ ਗਰਮੀਆਂ ਦੇ ਵਿੱਚ ਠੰਡਕ ਦੇ ਵਿੱਚ ਰਹਿਣ ਤੇ ਸਰਦੀਆਂ ਦੇ ਵਿੱਚ ਨਿੱਘੇ ਰਹਿਣ ਦੇ ਵਿੱਚ ਮਦਦ ਮਿਲੇਗੀ। ਇਸ ਦੇ ਨਾਲ ਪਰਿਵਾਰਾਂ ਨੂੰ ਚੌਵੀ ਹਜ਼ਾਰ ਤੱਕ ਬਚਤ ਕਰਨ ਦਾ ਮੌਕਾ ਮਿਲੇਗਾ। ਲੋਅਰ ਮੇਨਲੈਂਡ ਦੇ ਆਲੇ ਦੁਆਲੇ ਚੀਜ਼ਾਂ ਗਰਮ ਹੋਣ ਵਾਲੀਆਂ ਨੇ। ਮੌਸਮ ਵਿਗਿਆਨੀਆਂ ਮੁਤਾਬਕ ਬੀਸੀ ਦੇ ਆਲੇ ਦੁਆਲੇ ਗਰਮੀ ਸ਼ਨੀਵਾਰ ਤੋਂ ਸ਼ੁਰੂ ਹੋਵੇਗੀ। ਲੋਅਰ ਮੇਨਲੈਂਡ ਦੇ ਵਿੱਚ ਪਾਣੀ ਦੇ ਨੇੜੇ ਤੀਹ ਡਿਗਰੀ ਤੱਕ ਜਿਹੜਾ ਤਾਪਮਾਨ ਪਹੁੰਚੇਗਾ ਤੇ ਸਭ ਤੋਂ ਗਰਮ ਜਿਹੜੇ ਨੇ ਉਹ ਐਤਵਾਰ ਤੇ ਸੋਮਵਾਰ ਦੇ ਦਿਨ ਆਉਂਦੇ ਨੇ, ਜਿਨ੍ਹਾਂ ਦਾ ਤਾਪਮਾਨ ਤੀਹ ਡਿਗਰੀ ਦੇ ਹੇਠਲੇ ਪੱਧਰ ਤੇ ਹੁੰਦਾ ਹੈ ਤੇ ਰਾਤ ਭਰ ਦਾ ਤਾਪਮਾਨ ਸੋਲਾਂ ਡਿਗਰੀ ਦੇ ਆਸੇ-ਪਾਸੇ ਹੈ। ਸੋਮਵਾਰ ਤੋਂ ਬੁੱਧਵਾਰ ਤੱਕ ਤਾਪਮਾਨ ਸੈਂਤੀ ਡਿਗਰੀ ਤੱਕ ਵਧਣ ਕਾਰਨ ਓਕਨਾਗਨ ਦੇ ਵਿੱਚ ਵਾਧੂ ਲੜੀ ਦੇਖੀ ਗਈ ਹੈ। ਪਾਰਾ ਵਧਣ ਦੇ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਠੰਡ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਸੰਭਾਵਤ ਤੌਰ ਤੇ ਸਥਾਨਕ ਪਾਵਰ ਤੇ ਪਾਣੀ ਪ੍ਰਣਾਲੀਆਂ ਤੇ ਦਬਾਅ ਪਵੇਗਾ। ਬੀਸੀ ਹਾਈਡਰੋ ਦਾ ਕਹਿਣਾ ਹੈ ਕਿ ਇਸ ਨੇ ਕਮਜ਼ੋਰ ਘੱਟ ਆਮਦਨੀ ਵਾਲੇ ਵਿਅਕਤੀਆਂ ਦੀ ਮਦਦ ਕਰਨ ਲਈ ਸੂਬਾਈ ਪ੍ਰੋਗਰਾਮ ਦੇ ਹਿੱਸੇ ਵਜੋਂ ਗਿਆਰਾਂ ਹਜ਼ਾਰ ਏਅਰ ਕੰਡੀਸ਼ਨਰ ਜਿਹੜੇ ਨੇ ਉਹ ਲਗਾਏ ਨੇ। ਇਸ ਸਮੇਂ ਲਗਭਗ ਪੈਂਤੀ ਹਜ਼ਾਰ ਐਪਲੀਕੇਸ਼ਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਅਗਲੇ ਮਹੀਨੇ ਇੰਸਟਾਲੇਸ਼ਨ ਹੋਣੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮਨਜ਼ੂਰਸ਼ੁਦਾ ਏਅਰ ਕੰਡੀਸ਼ਨਰ ਯੂਨਿਟਾਂ ਵਿੱਚੋਂ ਲਗਭਗ ਛਿਹੱਤਰ ਫੀਸਦੀ ਲੋਅਰ ਮੇਨਲੈਂਡ ਦੇ ਵਿੱਚ ਨੇ। ਅਕੀਨੋ ਨੇ ਕਿਹਾ ਹੈ ਕਿ ਇੱਕ ਸਧਾਰਨ ਤਰੀਕਾ ਇਹ ਯਕੀਨੀ ਬਣਾਉਣਾ ਹੈ ਕਿ ਤੁਸੀਂ ਆਪਣੇ ਬਲਾਈਂਡਸ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਵਰਤ ਰਹੇ ਹੋ ਤੇ ਤੁਸੀਂ ਆਪਣੇ ਅਪਾਰਟਮੈਂਟ ਜਾਂ ਆਪਣੇ ਘਰ ਨੂੰ ਰੰਗਤ ਕਰਦੇ ਹੋ, ਤਾਂ ਤੁਸੀਂ ਪੈਂਹਠ ਫੀਸਦੀ ਤੱਕ ਗਰਮੀ ਨੂੰ ਰੋਕ ਰਹੇ ਹੋ। ਦੂਜੀ ਚੀਜ਼ ਜਿਸ ਦੀ ਅਸੀਂ ਸਿਫਾਰਿਸ਼ ਕਰਦੇ ਹਾਂ ਉਹ ਹੈ ਐਨਰਜੀ ਸਟਾਰ ਦੀ ਵਰਤੋਂ ਕਰਨਾ। ਪਾਣੀ ਦੀ ਵਰਤੋਂ ਕਈ ਗਰਮੀ ਦੀ ਲਹਿਰ ਦੇ ਵੀ ਨੇੜਿਓਂ ਜਿਹੜੀ ਹੈ ਉਹ ਨਜ਼ਰ ਰੱਖੀ ਜਾਵੇਗੀ। ਇਹ ਖੇਤਰ ਮੌਜੂਦਾ ਸਮੇਂ ਵਿੱਚ ਪੜਾਅ ਇੱਕ ਪਾਣੀ ਦੀਆਂ ਪਾਬੰਦੀਆਂ ਵਿੱਚ ਹੈ, ਮਤਲਬ ਕਿ ਵਸਨੀਕਾਂ ਨੂੰ ਹਰ ਹਫ਼ਤੇ ਲਗਭਗ ਇੱਕ ਘੰਟੇ ਲਈ ਆਪਣੇ ਲਾਅਨ ਨੂੰ ਪਾਣੀ ਦੇਣ ਦੀ ਇਜਾਜ਼ਤ ਹੈ। ਹਰ ਕਿਸੇ ਨੂੰ ਪਾਣੀ ਲਾਉਣ ਦੀਆਂ ਪਾਬੰਦੀਆਂ ਦੀ ਪਾਲਣਾ ਕਰਨ ਲਈ ਆਪਣੀ ਭੂਮਿਕਾ ਨਿਭਾਉਣ ਦੀ ਲੋੜ ਹੁੰਦੀ ਹੈ, ਤਾਂ ਜੋ ਇਹ ਸੁਨਿਸ਼ਚਿਤ ਕੀਤਾ ਜਾ ਸਕੇ ਕਿ ਸਾਡੇ ਕੋਲ ਗਰਮ ਤੇ ਖੁਸ਼ਕ ਗਰਮੀਆਂ ਲਈ ਪਾਣੀ ਕਾਫੀ ਹੈ। ਇਹ ਅਸਲ ਵਿੱਚ ਇਸ ਗੱਲ ਤੇ ਵੀ ਨਿਰਭਰ ਕਰਦਾ ਹੈ ਕਿ ਲੋਕ ਆਪਣੇ ਪਾਣੀ ਦੀ ਵਰਤੋਂ ਕਿਵੇਂ ਕਰਦੇ ਨੇ। ਇਸ ਲਈ ਜੇਕਰ ਉਹ ਇਸ ਨੂੰ ਸੰਭਾਲਦੇ ਨੇ ਤੇ ਇਸ ਦੀ ਵਰਤੋਂ ਜਿੱਥੇ ਸਭ ਤੋਂ ਜ਼ਿਆਦਾ ਵੱਧ ਪਾਣੀ ਖਾਣਾ ਬਣਾਉਣ, ਸਫਾਈ ਕਰਨ ਲਈ ਵਰਤਦੇ ਨੇ, ਤਾਂ ਉਮੀਦ ਹੈ ਕਿ ਅਸੀਂ ਗਰਮੀਆਂ ਦੌਰਾਨ ਚੰਗੀ ਸਥਿਤੀ ਵਿੱਚ ਰਹਾਂਗੇ। ਉਹਨਾਂ ਕਿਹਾ ਕਿ ਪਾਣੀ ਦੀਆਂ ਪਾਬੰਦੀਆਂ ਆਮ ਤੌਰ ਤੇ ਘਰ ਤੋਂ ਬਾਹਰ ਵਰਤੋਂ ਕਾਰਨ ਵੱਧ ਜਾਂਦੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।